ਬੁੱਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲਿਆਂ ਦੀ ਪੁਲਿਸ ਨੇ ਲਿਆਂਦੀ ਸ਼ਾਮਤ, ਘੇਰ-ਘੇਰ ਕੇ ਬੁੱਲਟ ਮੋਟਰਸਾਈਕਲ ਵਾਲਿਆਂ ਦੇ ਕੱਟੇ ਚਲਾਨ। ਮਾਮਲਾ ਧਾਰੀਵਾਲ ਬਾਜ਼ਾਰ ਦਾ। ਧਾਰੀਵਾਲ ਸ਼ਹਿਰ ਜੋ ਕਿ ਟ੍ਰੈਫਿਕ ਦੀ ਸਮੱਸਿਆ ਨਾਲ ਜੂਝ ਰਿਹਾ ਸੀ, ਅੱਜ ਗੁਰਦਾਸਪੁਰ ਤੋਂ ਉਚੇਚੇ ਤੌਰ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਆਪਣੀ ਟੀਮ ਦੇ ਨਾਲ ਧਾਰੀਵਾਲ ਪਹੁੰਚੇ, ਜਿੱਥੇ ਉਹਨਾਂ ਨੇ ਡਡਵਾਂ ਰੋਡ ਚੌਂਕ, ਪੁਲਿਸ ਸਟੇਸ਼ਨ ਧਾਰੀਵਾਲ ਦੇ ਨਜ਼ਦੀਕ ਅਤੇ ਨਵੀਂ ਆਬਾਦੀ ਸਣੇ ਕਈ ਇਲਾਕਿਆਂ ਵਿੱਚ ਨਾਕੇ ਲਗਾ ਕੇ ਬੁੱਲਟ ਮੋਟਰਸਾਈਕਲਾਂ ਨੂੰ ਘੇਰ-ਘੇਰ ਕੇ ਉਹਨਾਂ ਦੇ ਹਜ਼ਾਰਾਂ ਰੁਪਇਆਂ ਦੇ ਚਲਾਨ ਕੱਟੇ। ਇਸ ਮੌਕੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸ਼ਹਿਰ ਧਾਰੀਵਾਲ ਦੇ ਵਿੱਚ ਦੇਖਿਆ ਹੈ ਕਿ ਅੱਧੀ ਸਮੱਸਿਆ ਦੀ ਜੜ੍ਹ ਤਾਂ ਦੁਕਾਨਾਂ ਦੇ ਬਾਹਰ ਲੱਗਾ ਸਮਾਨ ਹੈ। ਦੁਕਾਨਦਾਰਾਂ ਨੂੰ ਖੁਦ ਹੀ ਸਮਝਦਾਰੀ ਵਰਤਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਮਾਪੇ ਵੀ ਆਪਣੇ ਬੱਚਿਆਂ ਨੂੰ ਬੁਲਟ ਦੇ ਕੇ ਸਲੈਂਸਰ ਬਦਲਾਉਣ ਲਈ ਖੁੱਲ੍ਹੇ ਪੈਸੇ ਦੇ ਦਿੰਦੇ ਹਨ, ਜਿਸ ਨਾਲ ਨੌਜਵਾਨ ਲੜਕੇ ਆਪਣੇ ਸ਼ੌਂਕ ਪੂਰੇ ਕਰਨ ਲਈ ਬੁਲਟ ਦੇ ਸਲੈਂਸਰ ਬਦਲਾ ਕੇ ਉਸ ਦੇ ਪਟਾਕੇ ਮਰਵਾਉਂਦੇ ਹਨ। ਉਹਨਾਂ ਨੇ ਕਿਹਾ ਕਿ ਹੁਣ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਵੱਲੋਂ ਬੁਲਟ ਮੋਟਰਸਾਈਕਲ ਜੋ ਪਟਾਕੇ ਮਰਵਾਉਂਦੇ ਸਨ, ਉਹਨਾਂ ਨੂੰ ਘੇਰ-ਘੇਰ ਕੇ ਉਹਨਾਂ ਦੇ ਮੋਟੇ ਚਲਾਨ ਕੱਟੇ।
ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ, ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਇਹਦੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ, ਤੇ ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ। ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ ਹੈ। ਅਸੀਂ ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ, ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।